ਕਹਿੰਦਾ ਪੇਂਡੂ ਜਿਹਾ ਆਖ ਮੈਨੂੰ ਤਾਕੀ ਭੇੜ ਦੀ, ਕਹਿੰਦੀ ਪਾਗਲੇ ਸੌ ਪਰਸੈਂਟ ਹੁੰਦੇ ਆ। ਮੈਂ ਕਿਹਾ ਜਿੰਨੀ ਤੇਰੀ ਸੈਲਫੀ ਨੂੰ ਲਾਈਕ ਵੱਜਦੇ, ਓਨੀ ਸਾਡੀ ਫੋਟੋ ਤੇ ਕਮੈਂਟ ਹੁੰਦੇ ਆ। ਓ ਭੇਦ ਖੋਲਦੇ ਤੇ ਪਿੰਡ ਤੁਰ ਜਾਏਗੀ, ਓ ਪੁੱਤ ਜੱਟ ਦੇ ਨੂੰ ਰਹਿਣ ਦੇ ਤੂੰ ਚੁੱਪ ਵੱਲੀਏ। ਓ ਬਹੁਤਾ ਕਰਨਾ ਤੂੰ ਮਾਣ ਸੈਕਿੰਡ ਫਲੋਰ ਦਾ, ਤੇਰੀ ਪੀਜੀ ਨਾਲੋਂ ਉੱਚੇ ਸਾਡੇ ਕੁੱਪ ਵੱਲੀਏ। ਓ ਤੇਰੇ ਸ਼ਹਿਰ ਵਾਂਗੂ ਤੂੰ ਵੀ ਰਾਸ ਨਹੀਂ ਆਈ, ਭਾਵੇਂ ਦੋਵਾਂ ਤੇ ਰੰਗੀਨੀਆਂ ਨੇ ਭਾਰੀਆਂ। ਓਏ ਕੁਝ ਰਾਸ ਆਏ ਨਾ ਮੋਹਾਲੀ ਦੇ ਪਰੌਂਠੇ, ਬਾਕੀ ਫੁਕਰੇ ਆ ਯਾਰਾਂ ਦੀਆਂ। ਉਹ ਸੱਚ ਆਖਦੇ ਦੁਕਾਨੇ ਖਹਿੜਾ ਛੱਡ ਦੇ ਨੀ, ਹੋਰ ਦੁੱਖ ਜਾਂਦੇ ਨਾ ਜਰੇ। ਓ ਯਾਰੀ ਚੰਡੀਗੜ੍ਹ ਵਾਲੀਏ ਨੀ ਤੇਰੀ ਕਰਾ ਗਈ ਹਾਥੀਆਂ ਦੇ ਗੜੇ। ਆ ਯਾਰੀ ਚੰਡੀਗੜ੍ਹ ਵਾਲੀਏ ਨੀ ਤੇਰੀ ਕਰਾ ਗਈ ਹਾਥੀਆਂ ਦੇ ਗੜੇ। ਓ ਯਾਰੀ ਚੰਡੀਗੜ੍ਹ ਵਾਲੀਏ ਨੀ ਤੇਰੀ ਹਾਥੀਆਂ ਦੇ ਗੜੇ। ਓ ਹੋ ਹੋ, ਓ ਚੰਡੀਗੜ੍ਹ ਵਾਲੀ ਸਾਲੀ ਰੁੱਸਦੇ, ਉਹ ਚੰਡੀਗੜ੍ਹ ਵਾਲੀ ਸਾਲੀ ਰੁੱਸ ਜੇ, ਉਹਨੂੰ ਫਿਲਮ ਦਿਖਾਉਣੀ। ਇੱਕ ਮੈਨੂੰ ਬਾਹਰੋਂ ਫੋਨ ਆਇਆ, ਕਹਿੰਦਾ ਬਾਈ ਤੁਸੀਂ ਚੰਡੀਗੜ੍ਹ ਬੜਾ ਮਸ਼ਹੂਰ ਕੀਤਾ, ਕੀ ਗੱਲ ਵੱਡੀ ਸਗਾਤ ਆ ਕੋਈ? ਮੈਂ ਕਿਹਾ ਭਰਾਵਾ ਪਿੰਡਾਂ ਵਾਲਿਆਂ ਲਈ ਬਹੁਤ ਵੱਡੀ ਸਗਾਤ ਆ, ਪਿੰਡਾਂ ਵਾਲੇ ਦੋ ਹੀ।